ਜਲਾਲਾਬਾਦ ਦੇ ਪਿੰਡ ਮੋਹਲਾ ਵਿੱਚ ਅਕਾਲੀ ਦਲ ਨੂੰ ਉਸ ਮੌਕੇ ਵੱਡਾ ਝਟਕਾ ਲੱਗਿਆ, ਜਦੋਂ ਸਾਬਕਾ ਡਾਇਰੈਕਟਰ ਕੋਆਪਰੇਟਿਵ ਬੈਂਕ ਤੇ ਸਾਬਕਾ ਸਰਪੰਚ ਗੁਰਦੇਵ ਸਿੰਘ ਸੰਧੂ ਅਤੇ ਉਹਨਾਂ ਦੇ ਬੇਟੇ ਸਾਬਕਾ ਸਰਪੰਚ ਜਗਦੀਪ ਸਿੰਘ ਸੰਧੂ ਅਤੇ ਉਹਨਾਂ ਦੇ ਪੋਤਰੇ ਸੁਖਮਨ ਸਿੰਘ ਸੰਧੂ ਅਤੇ ਚਮਕੌਰ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਪਿੰਡ ਮੋਹਲਾ ਦੇ ਇਸ ਅਕਾਲੀ ਦਲ ਦੇ ਟਕਸਾਲੀ ਪਰਿਵਾਰ ਨੂੰ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਹਲਕਾ ਜਲਾਲਾਬਾਦ ਦੀ ਸਮੁੱਚੀ ਲੀਡਰਸ਼ਿਪ ਵੀ ਮੌਕੇ ਤੇ ਹਾਜ਼ਰ ਸੀ। ਇਸ ਮੌਕੇ ਗੱਲਬਾਤ ਕਰਦਿਆਂ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਉਹ ਸਮੁੱਚੇ ਸੰਧੂ ਪਰਿਵਾਰ ਸਮੇਤ ਅਤੇ ਉਹਨਾਂ ਦੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਨੇ ਅਤੇ ਨਾਲ ਹੀ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਕਹਿੰਦੇ ਨੇ। ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਉਹ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਂਦੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਪਾਰਟੀ ਅੰਦਰ ਉਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇਸ ਮੌਕੇ ਗੱਲਬਾਤ ਕਰਦਿਆਂ ਨੌਜਵਾਨ ਆਗੂ ਸੁਖਮਨ ਸਿੰਘ ਸੰਧੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਇਸ ਮੌਕੇ ਚੇਅਰਮੈਨ ਦੇਵਰਾਜ ਸ਼ਰਮਾ, ਸ਼ੇਰਬਾ ਸਿੰਘ ਸੰਧੂ, ਗੋਪਾਲ ਚੰਦ ਕੰਬੋਜ, ਰਿੰਕੂ ਕੰਬੋਜ, ਬਲਾਕ ਪ੍ਰਧਾਨ ਬਲਰਾਜ ਸਿੰਘ ਬਾਠ, ਸੋਨੂ ਕੰਬੋਜ ਲੱਖੋਵਾਲੀ ਆਦਿ ਹਾਜ਼ਰ ਸਨ।
ਕੀ ਹੋ ਗਿਆ, ਸੰਧੂ ਪਰਿਵਾਰ ਸ਼ਾਮਲ ਹੋਇਆ ਆਪ ਆਦਮੀ ਪਾਰਟੀ?
ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਗੁਰਦੇਵ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਸਾਰਿਆਂ ਨੇ ਬਹੁਤ ਚੰਗਾ ਫੈਸਲਾ ਲੈਂਦੇ ਹੋਏ ਔਰ ਮੁੱਖ ਮੰਤਰੀ ਸਾਹਿਬ ਦੇ ਚੰਗੇ ਕੰਮਾਂ ਨੂੰ ਵੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ। ਸੋ ਮੈਂ ਆਪਦੇ ਵੱਡੇ ਭਰਾ ਨੂੰ, ਬਾਈ ਲੱਡੂ ਜੀ ਨੂੰ ਔਰ ਮੇਰੇ ਛੋਟੇ ਭਰਾ ਸੁਖਮਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਆਪਦੇ ਵੱਲੋਂ ਆਸ਼ਵਾਸਨ ਵੀ ਦਿੰਦਾ ਵੀ ਆਪਦੇ ਵੱਡਿਆਂ ਤੋਂ ਬਜ਼ੁਰਗਾਂ ਤਰ੍ਹਾਂ ਰੱਖੂੰਗਾ। ਮੇਰਾ ਤੁਹਾਡਾ ਸਾਰਿਆਂ ਦਾ ਇਸ ਗੱਲ ਦਾ ਬਹੁਤ ਬਹੁਤ ਧੰਨਵਾਦ।
ਇਹ ਪਰਿਵਾਰ ਬਹੁਤ ਟਕਸਾਲੀ ਪਰਿਵਾਰ ਰਿਹਾ, ਅਕਾਲੀ ਦਲ ਦੇ ਬਹੁਤ ਹੀ ਨਜ਼ਦੀਕ ਸੀਗਾ ਜੀ।
ਜਦੋਂ ਪਿੰਡ ਦੇ ਸਾਂਝੇ ਕੰਮ ਵਾਸਤੇ ਵੀ ਲੋਕਾਂ ਨੂੰ ਗੇੜੇ ਮਾਰਨੇ ਪੈਣ, ਜਦੋਂ ਆਪਦੀ ਇੱਜ਼ਤ ਬਰਕਰਾਰ ਰੱਖਣ ਵਾਸਤੇ ਵੀ ਬੰਦੇ ਨੂੰ ਕਿਸੇ ਤੋਂ ਕੋਈ ਚੀਜ਼ ਮੰਗਣੀ ਪਵੇ, ਸੋ ਮੈਂ ਸਮਝਦਾ ਫਿਰ ਬੰਦਾ ਉਹ ਕਹਿੰਦਾ ਵੀ ਕੋਈ ਕੌੜਾ ਫੈਸਲਾ ਲਿਆ ਚੰਗਾ। ਨਾਲੇ ਸਭ ਤੋਂ ਵੱਡੀ ਗੱਲ ਇਸ ਸਰਕਾਰ 'ਚ ਬਹੁਤ ਚੰਗਾ ਕੰਮ ਹੈ ਵੀ ਵਿਚੋਲਿਆਂ ਦੀ ਲੋੜ ਨਹੀਂ ਪੈਂਦੀ ਔਰ ਸਾਰੇ ਕੰਮ ਆਪ ਪਰਿਵਾਰ ਦੀ ਤਰ੍ਹਾਂ ਬੈਠ ਕੇ ਅਸੀਂ ਫੈਸਲੇ ਕਰ ਲੈਂਦੇ ਹਾਂ। ਪਹਿਲਾਂ ਇਹ ਹੁੰਦਾ ਸੀ ਵੀ ਕਿਸੇ ਲੀਡਰ ਨੂੰ ਮਿਲਣ ਜਾਣਾ, ਪਹਿਲਾਂ ਪੰਜ ਸੱਤ ਬੰਦੇ ਲੱਭਣੇ ਪੈਂਦੇ ਸੀ। ਸੋ ਇਸ ਕਰਕੇ ਹੁਣ ਕੰਡਾ ਵਿੱਚੋਂ ਨਿਕਲ ਗਿਆ ਤੇ ਆਹੀ ਫਰਕ ਹੈ ਉਹਨਾਂ ਦੀ ਸਰਕਾਰ ਤੇ ਆਪਣੀ ਸਰਕਾਰ ਦਾ। ਐਮਐਲਏ ਵੀ ਆਪ ਇਨਸਾਨ ਹੈ ਔਰ ਇਹ ਵੀ ਆਮ ਬੰਦੇ ਹੀ ਹੈ, ਸੋ ਤਾਲਮੇਲ ਜੁੜਿਆ ਰਹਿੰਦਾ। ਇਹ ਸਭ ਤੋਂ ਵੱਡਾ ਇਫੈਕਟ ਹੈ ਇਸ ਸਰਕਾਰ ਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਚੱਲ ਰਿਹਾ?
ਹੈ, ਲੋਕ ਸਭਾ ਚੋਣਾਂ 'ਚ ਮੈਂ ਇਹ ਦੱਸਣਾ ਚਾਹੁੰਦਾ ਮੈਂ ਜਲਾਲਾਬਾਦ ਤੋਂ ਬਹੁਤ ਚੰਗੀ ਲੀਡ ਕਰਾਂਗੇ ਔਰ ਕਾਕਾ ਬਰਾੜ ਜੀ ਨੂੰ ਐਮਪੀ ਬ੍ਰਾਂਚ ਬਹੁਤ ਚੰਗਾ ਆਪਦੇ ਵੱਲੋਂ ਕੋਸ਼ਿਸ਼ ਹੈ, ਬਹੁਤ ਸਭ ਹਲਕਿਆਂ ਤੋਂ ਵੱਧ ਅਸੀਂ ਲੀਡ ਲਵਾਉਣ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ। ਤੁਸੀਂ ਅੱਜ ਤੁਹਾਡਾ ਪਰਿਵਾਰ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਕੀ ਕਹੋਗੇ?
ਬਿਲਕੁਲ ਜੀ, ਸਾਡਾ ਪਰਿਵਾਰ ਬਲਕਿ ਪੂਰੇ ਹੀ ਸਾਡੇ ਪਿੰਡ ਦੇ ਜਿੰਨੇ ਸਾਥੀ ਨੇ, ਸਾਡਾ ਐਕਸਟੈਂਡਡ ਫੈਮਿਲੀ, ਅਸੀਂ ਸਾਰੇ ਅੱਜ ਬਾਈ ਜੀ ਦੇ ਹੱਥ ਹੋਰ ਮਜ਼ਬੂਤ ਕਰਨ ਵਾਸਤੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਚੰਗੇ ਕੰਮ ਹੋ ਰਹੇ ਨੇ, ਚਾਹੇ ਹਲਕੇ ਲਈ ਚਾਹੇ ਪੰਜਾਬ ਲਈ, ਉਹ ਤੋਂ ਪ੍ਰਭਾਵਿਤ ਹੁੰਦਿਆਂ ਹੋਇਆਂ ਤੇ ਕੁਝ ਸਾਡੇ ਪਿੰਡ ਦੇ ਸਾਂਝੇ ਕੰਮ ਸੀ ਜੀ, ਜਿਨ੍ਹਾਂ ਨੂੰ ਲੈ ਕੇ ਬੜੀ ਖੱਜਲ ਖੁਆਰੀ ਪਿੰਡ ਦੀ ਸਾਰੀ ਸੰਗਤ ਨੂੰ ਹੋਈ, ਤੇ ਉਹ ਬਾਈ ਜੀ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ। ਸੋ ਅਸੀਂ ਇਸੇ ਵਿਸ਼ਵਾਸ ਤੇ ਤੇ ਇਹਨਾਂ ਤੇ ਪੂਰਨ ਭਰੋਸਾ ਰੱਖਦੇ ਹੋਏ ਅੱਜ ਇਹਨਾਂ ਨਾਲ ਸ਼ਾਮਲ ਹੋਏ ਹਾਂ।
ਕੀ ਵਿਸ਼ਵਾਸ ਦਿਵਾਉਂਦੇ ਐਮਐਲਏ ਸਾਹਿਬ ਨੇ?
ਇਹਨਾਂ ਨੇ ਬਿਲਕੁਲ ਜੀ ਜਿਹੜੇ ਪਿੰਡ ਦੇ ਸਾਂਝੇ ਕੰਮ ਆ ਜੀ ਪ੍ਰਾਇੋਰਟੀ ਬੇਸਿਸ ਤੇ ਕਰਾਉਣ ਦਾ ਸਾਨੂੰ ਵਾਅਦਾ ਕੀਤਾ ਹੈ ਤੇ ਸਾਨੂੰ ਉਮੀਦ ਵੀ ਹੈ ਕਿ ਬਾਈ ਜੀ ਸਾਡੇ ਕੰਮ ਬਹੁਤ ਜਲਦ ਚੋਣ ਜਾਬਤਾ ਖਤਮ ਹੋਣ ਤੇ ਹੀ ਸ਼ੁਰੂ ਕਰਵਾ ਦੇਣਗੇ ਜੀ।
ਬਹੁਤ ਟਕਸਾਲੀ ਪਰਿਵਾਰ ਰਿਹਾ, ਕੀ ਕਾਰਨ ਰਹੇ ਨੇ ਤੁਸੀਂ ਜਿਹੜਾ ਅਕਾਲੀ ਦਲ ਛੱਡਿਆ?
ਬਿਲਕੁਲ ਜੀ, ਟਕਸਾਲੀ ਪਰਿਵਾਰ ਤਾਂ ਮੈਂ ਪਹਿਲਾਂ ਵੀ ਜਿਵੇਂ ਦੱਸ ਰਿਹਾ ਸੀ ਬਾਈ ਜੀ ਹੋਰਾਂ ਨੂੰ ਵੀ ਕਿ ਉੱਨੀ ਸੌ ਬਹੱਤਰ ਤੋਂ ਲੈ ਕੇ ਦਾਦਾ ਜੀ ਅਕਾ- ਪਾ- ਅਕਾਲੀ ਦਲ ਦੇ ਵਿੱਚ ਐਕਟਿਵ ਸੀਗੇ ਜੀ। ਚਾਹੇ ਧਰਮਯੁੱਧ ਮੋਰਚਾ ਆਇਆ ਉਦੋਂ ਜੇਲ੍ਹਾਂ ਕੱਟੀਆਂ, ਚਾਹੇ ਬਾਅਦ ਚੋਂ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਇਲਾਕੇ ਦੀ ਅੱਡ ਅੱਡ ਪੋਜੀਸ਼ਨਾਂ ਤੇ, ਚਾਹੇ ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਰਹੇ। ਤੇ ਸੋ ਲੈ ਤਾਂ ਨਹੀਂ ਤੇ ਹੁਣ ਜਿਹੜੀ ਮੌਜੂਦਾ ਲੀਡਰਸ਼ਿਪ ਸੀ ਉਹਦੇ ਨਾਲ ਡਿਫਰੈਂਸਸ ਵੀ ਆਉਣ ਕਰਕੇ, ਪਲੱਸ ਸਾਡੇ ਜਿਹੜੇ ਪਿੰਡ ਦੇ ਸਾਂਝੇ ਕੰਮ ਸੀ, ਮੇਜਰ ਕਾਰਨ ਸਾਡਾ ਉਹੀ ਬਣਿਆ ਜੀ, ਪਿੰਡ ਦੇ ਸਾਂਝੇ ਕੰਮ ਨਾ ਹੋ ਪਾਉਣਾ।
ਧੰਨਵਾਦ।